ਅਰਦਾਸ ਵੈਲਫੇਅਰ ਸੁੱਸਾਇਟੀ ਫਗਵਾੜਾ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਲੜੀਵਾਰ ਪੈਨਸ਼ਨ ਸਮਾਗਮ ਕਰਵਾਇਆ ਗਿਆ। ਇਸ ਮੌਕੇ 700 ਦੇ ਕਰੀਬ ਲੋੜਵੰਦ ਵਿਧਵਾ ਔਰਤਾਂ ਨੂੰ ਪੈਨਸ਼ਨ ਦਿੱਤੀ ਗਈ। ਉੱਥੇ ਆਈਆਂ ਹੋਈਆਂ ਵਿਧਵਾ ਔਰਤਾਂ ਲਈ ਆਲੂ ਪੂੜੀ ਦਾ ਲੰਗਰ ਵੀ ਲਾਇਆ ਗਿਆ। ਇਸ ਮੌਕੇ ਸਿਮਰਨ ਸੱਤਾ ਚਾਚੋਕੀ ਅਤੇ ਜੈ ਮਾਂ ਸ਼ੇਰਾਵਾਲੀ ਕਮੇਟੀ ਦੇ ਬ੍ਰਿਜਮਨ ਪੁਰੀ ਨੇ ਮੁੱਖ ਮਹਿਮਾਨ ਵਜੋਂ ਉੱਥੇ ਸ਼ਿਰਕਤ ਕੀਤੀ, ਜਦਕਿ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਮੰਦਿਰ ਕਮੇਟੀ ਦੀ ਮਹਿਲਾ ਮੰਡਲੀ ਨੇ ਵਿਸ਼ੇਸ਼ ਤੌਰ ਤੇ ਉੱਥੇ ਸ਼ਿਰਕਤ ਕੀਤੀ। ਇਸ ਮੌਕੇ ਸੁਸਾਇਟੀ ਮੈਂਬਰਾਂ ਵੱਲੋਂ ਉੱਥੇ ਆਏ ਹੋਏ ਮਹਿਮਾਨਾਂ ਦੇ ਸਿਰੋਪੇ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਨਾਲ ਹੀ ਗਾਇਕ ਜਸਬੀਰ ਮਾਹੀ ਵੱਲੋਂ ਵੀ ਉੱਥੇ ਭਜਨ ਗਾ ਕੇ ਖੂਬ ਰੌਣਕਾਂ ਲਾਈਆਂ ਗਈਆਂ।
ਵੰਡ ਖੁਸ਼ੀਆਂ ਖੇੜੇ। ਵੰਡ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਉਹ ਵੈਰ ਈਰਖਾ ਦਿਲੋਂ ਮਿਟਾ ਦੇ।
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਹਰ ਮਹੀਨੇ ਪੈਨਸ਼ਨ ਵੰਡੀ ਜਾਂਦੀ ਆ। ਜਿਹੜੀਆਂ ਸਾਡੀਆਂ ਮਾਵਾਂ, ਭੈਣਾਂ ਵਿਧਵਾ ਵਾ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ। ਤੇ ਅੱਜ ਜਿਹੜੀ ਪੈਨਸ਼ਨ ਦਾ ਉਪਰਾਲਾ ਵਾ, ਸਾਡੇ ਬਹੁਤ ਹੀ ਸਤਿਕਾਰਯੋਗ ਜੈ ਮਾਂ ਸ਼ੇਰਾਂ ਵਾਲੀ ਕਮੇਟੀ ਵੱਲੋਂ ਸਾਡੇ
ਬ੍ਰਿਜਮਨ ਪੁਰੀ।
ਬ੍ਰਿਜਮਨ ਪੁਰੀ ਜੀ ਭਾਜੀ ਹੁਣੀ ਸਾਡੇ ਆਏ ਸੀਗੇ, ਬਹੁਤ ਹੀ ਸਤਿਕਾਰਯੋਗ ਆ। ਇਹਨਾਂ ਵੱਲੋਂ ਅੱਜ ਅਰਦਾਸ ਵੈਲਫੇਅਰ ਸੁਸਾਇਟੀ ਨੂੰ 5100 ਰੁਪਏ ਦਿੱਤਾ ਗਿਆ ਵਾ। ਔਰ ਨਾਲ ਹੀ ਨਾਲ ਮੇਰਾ ਵੀਰ ਸਿਮਰਨ ਤੇ ਸੱਤਾ ਚਾਚੋਕੀ ਤੋਂ ਆਏ ਹੋਏ ਆ। ਆਹ ਮੇਰਾ ਵੀਰ ਸਿਮਰਨ ਆ ਤੇ ਮੇਰਾ ਵੀਰ ਸੱਤਾ ਵਾ। ਤੇ ਇਹਨਾਂ ਨੇ 50 ਪਰਿਵਾਰਾਂ ਦਾ ਹਰ ਮਹੀਨੇ ਲਈ ਉਪਰਾਲਾ ਚੱਕਿਆ ਕਿ ਅਸੀਂ ਹਰ ਮਹੀਨੇ ਭਾਜੀ 50 ਪਰਿਵਾਰਾਂ ਨੂੰ ਸਾਡੇ ਵੱਲੋਂ ਪੈਨਸ਼ਨ ਦਿੱਤੀ ਜਾਊਗੀ। ਬਹੁਤ ਹੀ ਇਹਨਾਂ ਦਾ ਸ਼ਲਾਘਾਯੋਗ ਕਦਮ ਆ। ਪਰਮਾਤਮਾ, ਦੇਖੋ, ਜੇ ਕੋਈ 1-1 ਰੁਪਈਆ ਵੀ ਦਿੰਦਾ ਨਾ, ਉਹਦੇ ਲਈ ਵੀ ਸਾਡੇ ਸਿਰ ਮੱਥਾ ਝੁਕਦਾ ਵਾ। ਅਰਦਾਸ ਵੈਲਫੇਅਰ ਸੁਸਾਇਟੀ ਲਈ ਕੋਈ 1 ਰੁਪਏ ਦੀ ਵੀ ਮਦਦ ਕਰੂਗਾ, ਸਾਰੀ ਸੁਸਾਇਟੀ ਦਾ ਸਿਰ ਝੁਕੂਗਾ। ਔਰ ਪਰਮਾਤਮਾ ਇੱਦਾਂ ਦੇ ਜਿਹੜੇ ਕਿ ਪੁੱਤ ਮਾਵਾਂ ਰੋਜ਼ ਜੰਮਣ, ਜਿਹੜੇ ਕਿ ਇੱਦਾਂ ਦੀਆਂ ਚੀਜ਼ਾਂ ਸੋਚਦੇ ਆ, ਜਿਹੜੇ ਕਿ ਦਾਨ, ਦੇਖੋ, ਪੈਸਾ ਹਰ ਇਨਸਾਨ ਕੋ ਆ, ਪਰ ਦਾਨ ਦੇਣ ਦੀ ਨੀਅਤ ਕਿਸੇ ਕਿਸੇ ਕੋ ਆ। ਇਸ ਕਰਕੇ ਮੇਰੇ ਵੀਰ ਸਿਮਰਨ ਨੇ, ਜੈ ਮਾਂ ਸ਼ੇਰਾਂ ਵਾਲੀ ਕਮੇਟੀ ਵਾਲੇ ਨੇ ਬਹੁਤ ਅੱਜ ਵੱਡਾ ਉਪਰਾਲਾ ਕੀਤਾ ਵਾ। ਇੱਕ ਮੇਰਾ ਵੀਰ ਨਿੱਪੂ ਆ ਜਰਮਨ ਤੋਂ, ਅੱਜ ਉਹ ਸਵੇਰੇ ਸਵੇਰੇ ਉਹਦੀ ਫਲਾਈਟ ਸੀਗੀ, ਉਹਦੇ ਕੋਲ ਟਾਈਮ ਹੈ ਨਹੀਂ ਸੀ, ਤੇ ਉਹ ਵੀ ਮੇਰਾ ਵੀਰ 11,000 ਰੁਪਇਆ ਅਰਦਾਸ ਵੈਲਫੇਅਰ ਸੁਸਾਇਟੀ ਨੂੰ ਦੇ ਕੇ ਗਿਆ। ਮੈਂ